ਉਹ ਦੇਖੋ ਸਾਹਮਣੇ ਜੈਕਾਰੇ ਲੱਗਦੇ ਆ, ਆਪਾਂ ਸ਼ਹਾਦਤਾਂ ਦੇ ਕੇ ਆਏ ਹਾਂ, ਅੱਜ ਵੀ ਉੱਥੇ ਜੈਕਾਰੇ ਲੱਗਦੇ ਆ, ਹਨਾ? ਬੜੇ ਖੁਸ਼ ਹੋਏ ਨੇ ਅੱਜ ਉਹ। ਜਿਉਂਦੇ ਵੱਸਦੇ ਰਹੋ ਸਾਰੇ।
ਤੇ ਬਈ ਧਾਰਮਿਕ ਸਥਾਨਾਂ ਦੀ ਜਿਹੜੀ ਯਾਤਰਾ ਵਾਲਾ ਪੋਸਟਰ ਆਪਾਂ ਬੱਸ ਤੇ ਲਾਤਾ ਵਾ। ਪਾਣੀ ਦਾ ਪ੍ਰਬੰਧ ਖਾਸ ਆ ਕਿਉਂਕਿ ਇੱਥੇ ਵਾਟਰ ਕੂਲਰ ਤੇ ਇੱਧਰ ਬੋਤਲਾਂ ਨਿੱਕੀਆਂ। ਲਓ ਵੀ ਬੱਚੇ ਆ ਗਏ ਆ, ਬੱਚੇ ਤੁਰੋਂ
ਆ ਗਏ ਸਾਰੇ ਜਵਾਕ? ਉਹ ਗਾਂਵ ਮਿਲੂਗਾ, ਇੱਥੇ ਨਹੀਂ।
ਇੱਥੇ ਨਹੀਂ ਦਿੰਦੇ ਉਤਰਨ। ਤੇ ਸਾਹਮਣੇ ਆ ਗੁਰਦੁਆਰਾ ਸਾਹਿਬ ਦਾਸਤਾਨੇ ਖਾਲਸਾ ਜਾਂ Dastan e shahadat ਦੇ ਜਿਹੜਾ ਵਿੱਚ ਆਪਾਂ ਪਹੁੰਚ ਚੁੱਕੇ। ਐਂਟਰੀ Chamkaur di garhi ਦੇ ਵਿੱਚ ਜਿਵੇਂ ਜੰਗ ਹੋਈ ਸੀ, ਉਹਦੇ ਰਿਲੇਟਡ ਜਿਹੜੇ ਜਿੰਨੀਆਂ ਵੀ ਮੂਰਤੀਆਂ ਉਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਚੱਲੇ ਆ ਸ਼੍ਰੀ Chamkaur sahib ਤੇ ਬੱਚਿਆਂ ਨੂੰ ਲੈ ਕੇ ਚੱਲੇ ਆ, ਬੱਚਿਆਂ ਦਾ ਟੂਰ ਆ ਤੇ ਇਹ ਨਾਲੇ ਆਪਾਂ ਤੁਹਾਨੂੰ ਵੀ ਦਰਸ਼ਨ ਕਰਵਾਉਣੇ ਆ ਸਾਰੇ। ਤੇ ਬਈ ਧਾਰਮਿਕ ਸਥਾਨਾਂ ਦੀ ਜਿਹੜੀ ਯਾਤਰਾ ਵਾਲਾ ਪੋਸਟਰ ਆਪਾਂ ਬੱਸ ਤੇ ਲਾਤਾ ਵਾ। ਲੋਕ ਭਲਾਈ ਆਰਮੀ ਗਰੁੱਪ ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ, ਜਿਹੜੀ ਇਹ ਪਿੰਡ ਕੋਟਕਲੋਟ ਚ NRI ਵੀਰਾਂ ਦੇ ਨਾਲ ਜਿਹੜੀ ਇਹ ਚੱਲਦੀ ਆ। ਤੇ ਆ ਸਾਡੇ ਬਾਕੀ ਮੁੰਡੇ ਦੱਸਣਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ, ਆਪਾਂ ਬੱਚਿਆਂ ਦਾ ਗਰਮੀਆਂ ਦੀਆਂ ਛੁੱਟੀਆਂ ਕਰਕੇ ਸਮਰ ਕੈਂਪ ਰੱਖਿਆ ਸੀਗਾ 9 ਦਿਨ ਦਾ।
ਹਾਂਜੀ, ਦੱਸੋ ਜੀ।
ਤੇ ਉਦੋਂ ਬਾਅਦ ਆਪਾਂ ਬੱਚਿਆਂ ਨੂੰ Chamkaur sahib, ਜੋ ਦਾਸਤਾਨ ਸ਼ਹੀਦਾਂ ਬਣੀ ਹੋਈ ਆ, ਉਹਦੇ ਦਰਸ਼ਨ ਮੇਲੇ ਕਰਾਉਣ ਲਈ ਜਾਣਾ ਸੀਗਾ।
ਅੱਛਾ ਜੀ, ਅੱਛਾ।
ਤੇ ਅੱਜ ਆਪਾਂ ਬੱਚਿਆਂ ਨੂੰ ਉੱਥੇ ਲਿਜਾਉਣ ਲਈ ਤਿਆਰੀ ਕਰ ਲਈ ਆ ਤੇ ਬਾਕੀ ਸਾਰੇ ਪ੍ਰਬੰਧਕ, ਬੱਸ ਆਪਣੀ ਪਹੁੰਚ ਚੁੱਕੀ ਤੇ ਬਸ ਬੱਚੇ ਆ ਰਹੇ ਆ, 5-10 ਮਿੰਟ 'ਚ ਫਿਰ ਆਪਾਂ ਚਾਲੇ ਪਾਉਣੇ ਆ।
ਤੇ ਬੱਚਿਆਂ ਵਾਸਤੇ ਪਾਣੀ ਦਾ ਪ੍ਰਬੰਧ ਖਾਸ ਆ ਕਿਉਂਕਿ ਇੱਥੇ ਵਾਟਰ ਕੂਲਰ ਤੇ ਇੱਧਰ ਬੋਤਲਾਂ, ਨਿੱਕੀਆਂ ਬੋਤਲਾਂ ਬਾਕੀ, ਤੇ ਇਹਦੇ ਵਿੱਚ ਵੀ ਬਈ ਪਾਣੀ ਹੈ ਨਾ, ਫਿਰ ਸਾਰਾ ਪਾਣੀ ਲੈ ਕੇ ਚੱਲੇ ਕਿਉਂਕਿ ਬਈ ਹੁਣ ਗਰਮੀ ਬਹੁਤ ਆ ਤੇ ਪਾਣੀ ਪੂਣੀ ਬਹੁਤ ਜਿਹੜਾ ਘੱਟ ਮਿਲਦਾ ਵਾ।
ਪਾਣੀ ਸਾਰਾ ਪਾਣੀ
ਜੇ ਮਿਲਿਆ ਵੀ ਤਾਂ ਆਪਾਂ ਨੂੰ ਗਰਮ ਮਿਲੂਗਾ ਤੇ ਫਿਰ ਆਪਾਂ ਨੂੰ ਬੋਤਲਾਂ ਠੰਡੀਆਂ ਜਾਂ ਪਾਣੀ ਲੈਣਾ ਪਊਗਾ। ਉਦੋਂ ਬਿਹਤਰ ਆ ਬਈ ਆਪਾਂ ਘਰੋਂ ਹੀ ਲੈ ਕੇ ਚੱਲੇ ਗਏ ਸਾਰਾ ਸਮਾਨ। ਲਓ ਵੀ ਬੱਚੇ ਆ ਗਏ ਆ, ਬੱਚੇ ਤੁਰੋਂ।
ਆ ਗਏ ਸਾਰੇ ਜਵਾਕ? ਹੋਰ ਕੀ ਹਾਲ ਹੈ?
ਲਓ ਬਈ ਬੱਚੇ ਸਾਡੇ ਜਿਹੜੇ ਪਹੁੰਚ ਗਏ ਆ, ਸਾਡੇ ਹਰਦੀਪ ਸਰ ਤੇ ਇਹ ਲੈ ਕੇ ਪਹੁੰਚੇ ਇਹਨਾਂ ਨੂੰ।
ਇਹਨਾਂ ਦਾ ਬਹੁਤ ਵਿਸ਼ੇਸ਼ ਸਹਿਯੋਗ ਰਿਹਾ ਸਮਰ ਕੈਂਪ 'ਚ ਤੇ ਅੱਜ ਵੀ ਇਹਨਾਂ ਨੂੰ ਨਾਲ।
ਹਾਂ ਬਈ ਇਹਨਾਂ ਨੇ ਬਈ ਪੂਰਾ ਸਹਿਯੋਗ ਦੇਣਾ ਹਨਾ। ਹਾਂਜੀ, ਆ ਗਿਆ ਉਹ ਸਾਹਮਣੇ ਰੋਡ ਆ। ਲਓ ਬਈ ਪਿੰਡੋਂ ਤੁਰ ਪਏ ਆਪਾਂ ਤੇ ਬੱਚੇ ਬੈਠ ਗਏ ਆ ਤੇ ਬਾਕੀ ਜਿਹੜੇ ਆਪਣੇ ਮੋਹਤਬਾਰ ਬਾਈ ਹੁਣੇ ਸਾਰੇ ਜਿਹੜੇ ਆ ਗਏ ਆ ਤੇ ਹੁਣ ਚੱਲਦੇ ਆ। ਇਸ ਵਕਤ ਆਪਾਂ ਪਹੁੰਚ ਗਏ ਆ ਸਮਰਾਲੇ ਚੌਂਕ ਤੇ ਲੁਧਿਆਣੇ ਦੇ ਵਿੱਚ ਤੇ ਆਪਾਂ ਇੱਥੋਂ ਸ਼ਹਿਰ ਦੇ ਵਿੱਚ ਦੀ ਲੰਘ ਰਹੇ ਆ ਬਾਈ, ਬਾਈਪਾਸ ਲੁਧਿਆਣਾ ਨਹੀਂ ਗਏ ਤੇ ਇੱਧਰ ਦੀ ਬਾਈ ਆਂਦਾ ਬਈ ਸੌਖਾ ਕੰਮ, ਇਸ ਵੇਲੇ ਟ੍ਰੈਫਿਕ ਥੋੜ੍ਹਾ ਜਿਹਾ ਘੱਟ ਹੁੰਦਾ ਵਾ।
ਆਪਾਂ ਪਹੁੰਚ ਗਏ ਇੱਥੇ ਲੁਧਿਆਣੇ ਤੇ ਇੱਥੇ ਨਾ ਬੱਚਿਆਂ ਵਾਸਤੇ ਲੈਣੇ ਆ ਬ੍ਰੈਡ, ਤੇ ਕਿਉਂਕਿ ਇੱਥੇ ਫੈਕਟਰੀ ਆ, ਇੱਥੇ ਬੌਣ ਵਾਲਿਆਂ ਦੀ ਫੈਕਟਰੀ ਆ। ਦੇਖੋ ਵੱਡੇ ਵੱਡੇ ਟਰੱਕ ਜਿਹੜੇ ਖੜੇ ਹੁੰਦੇ ਤੇ ਇਹ ਗੇਟ ਤੇ ਹੁਣ ਰੁਕਦੇ ਤੇ ਇੱਥੋਂ ਆਪਾਂ ਲੈ ਕੇ ਜਾਣੇ ਆ ਬ੍ਰੈਡ। ਇਹ ਹੈਗੇ ਆ ਬਈ ਬੌਣ ਵਾਲਿਆਂ ਦੀ ਜਿਹੜੀ ਬ੍ਰੈਡਾਂ ਵਾਲਿਆਂ ਦੀ ਜਿਹੜੀ ਫੈਕਟਰੀ ਆ ਇੱਥੇ। ਇੱਥੇ ਗੁਰਪ੍ਰੀਤ ਸਿੰਘ ਜੀ ਦਾ ਜਿਹੜਾ ਡੈਡੀ ਵੀ ਇੱਥੇ ਲੱਗਾ ਰਿਹਾ ਵਾ, ਇਸੇ ਕਰਕੇ ਗੁਰਪ੍ਰੀਤ ਜਾਣਦਾ ਵਾ। ਤੇ ਇਹਨਾਂ ਬੱਚਿਆਂ ਵਾਸਤੇ ਅਸੀਂ ਹੁਣ ਇੱਥੋਂ ਲੈਣੇ ਆ ਬ੍ਰੈਡ। ਮਿਲ ਗਏ? ਕੀ ਆਂਦੇ ਉਹ?
ਉਹ ਗਾਂਵ ਮਿਲੂਗਾ, ਇੱਥੇ ਨਹੀਂ।
ਇੱਥੇ ਨਹੀਂ ਦਿੰਦੇ, ਉਤਰਨ ਦਾ ਕੋਈ ਫਾਇਦਾ ਹੀ ਨਹੀਂਗਾ। ਉਹ ਕਹਿੰਦੇ ਗਾਂਹ ਮਿਲਣਗੇ।
ਗਾਂਵ ਮਿਲਣਗੇ।
ਬ੍ਰੈਡਾਂ ਵਾਲਾ ਸਿਸਟਮ ਬਾਈ ਕਿਹੜਾ ਬੰਦ ਸੀ, ਕਹਿੰਦੇ 9 ਵਜੇ ਖੁੱਲੂ ਤੇ ਹੁਣ ਟਾਈਮ ਜਿਹੜਾ 8:15 ਦਾ ਹੋਇਆ ਸੀ। ਇਸੇ ਕਰਕੇ ਹੁਣ ਅਸੀਂ ਜਿਹੜਾ ਸਿੱਧਾ ਗੁਰਦੁਆਰਾ ਸਾਹਿਬ ਹੀ ਹੁਣ ਰੁਕਾਂਗੇ ਜਾ ਕੇ। ਆਪਾਂ ਪਹੁੰਚ ਚੁੱਕੇ ਹਾਂ Chamkaur sahib Gurdwara ਸ਼੍ਰੀ ktalgarh sahib ਤੇ ਸੰਗਤ ਜਿਹੜੀ ਆਪਣੇ ਬੱਚੇ ਜਿਹੜੇ ਸਾਰੇ ਉੱਤਰ ਖੜੇ ਆ ਨਾਲ, ਤੇ ਇੱਥੇ ਪਾਰਕਿੰਗ ਦੇ ਵਿੱਚ ਲਾਤੀ ਆ ਬੱਸ ਤੇ ਇਹ ਜਿਹੜੀ ਪਾਰਕਿੰਗ ਆ। ਸੰਗਤ ਸਾਡੀ ਹੁਣ ਫਰੈਸ਼ ਹੋ ਕੇ ਤੇ ਚੱਲੀ ਆ ਗੁਰਦੁਆਰਾ ਸਾਹਿਬ ਨੂੰ ਦਰਸ਼ਨ ਕਰਨ ਵਾਸਤੇ। ਇਹ ਸਾਡੇ ਨਿੱਕੇ ਨਿੱਕੇ ਹੋਣਹਾਰ ਪਿੰਡ ਦੇ ਬੱਚੇ। ਇੱਥੇ ਹੈਗਾ ਕੜਾਹ ਪ੍ਰਸ਼ਾਦ ਦੀ ਦੇਗ ਜਿਹਨੇ ਕਰਵਾਉਣੀ ਆ, ਇਹ ਕਾਊਂਟਰ ਬਣੇ ਹੋਏ ਇੱਧਰਲੇ ਪਾਸੇ ਤੇ ਸਾਹਮਣੇ ਆ ਗੁਰਦੁਆਰਾ ਸਾਹਿਬ। ਇੱਥੇ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਲਿਖਿਆ ਹੋਇਆ ਵਾ ਪੰਜਾਬੀ ਤੇ ਹਿੰਦੀ ਤੇ ਇੰਗਲਿਸ਼ ਦੇ ਵਿੱਚ। ਇੱਥੇ ਬਈ ਹੈਗਾ ਜੋੜਾ ਘਰ ਤੇ ਇੱਥੇ ਹੁਣ ਸਾਰੇ ਬੱਚਿਆਂ ਦੇ ਆਪਾਂ ਕਰਵਾਉਣੇ ਆ ਜੋੜੇ ਜਮ੍ਹਾਂ ਤੇ ਫੇਰ ਚੱਲਾਂਗੇ ਅੱਗੇ ਮੱਥਾ ਟੇਕਣ ਵਾਸਤੇ। ਇਹ ਜਿਹੜੀ ਡਿਉਢੀ ਸਾਹਿਬ ਆ ਗੁਰਦੁਆਰਾ ਸਾਹਿਬ ਦੀ ਮੇਨ ਐਂਟਰੀ ਇਸ ਗੇਟ ਤੇ ਵੱਜਦੀ ਆ, ਪਰ ਆਪਾਂ ਪਾਰਕਿੰਗ ਦੇ ਵਿੱਚ ਗੱਡੀ ਲਾ ਕੇ ਆਏ ਕਰਕੇ ਤੇ ਆਪਾਂ ਆਏ ਸੀ ਇੱਧਰਲੇ ਪਾਸੋਂ ਤੇ ਨਾਲ ਹੀ ਜੋੜਾ ਘਰ ਬਣਿਆ ਹੋਇਆ ਵਾ। ਤੇ ਜਲ ਛਕਣ ਵਾਸਤੇ ਬਾਈ ਇੱਥੇ ਕਰ ਰਿਹਾ ਸੇਵਾ, ਤੇ ਜੇ ਕਿਸੇ ਨੇ ਜਲ ਛਕਣਾ ਤੇ ਇੱਥੋਂ ਤੁਸੀਂ ਜਲ ਵੀ ਛਕ ਸਕਦੇ ਹੋ।
ਇੱਥੋਂ ਹੁਣ ਲੈਂਦੇ ਆ ਪ੍ਰਸ਼ਾਦ ਸਾਰੇ ਬੱਚੇ ਤੇ ਫਿਰ ਆਪਾਂ ਚੱਲਦੇ ਆਂ ਪ੍ਰਸ਼ਾਦਾ ਪਾਣੀ ਛਕਣ ਵਾਸਤੇ। ਇਹ ਹੈਗਾ ਜੀ ਲੰਗਰ ਹਾਲ ਤੇ ਇੱਥੇ ਹੁਣ ਪ੍ਰਸ਼ਾਦਾ ਛਕਾਵਾਂਗੇ ਸਾਰੇ ਬੱਚਿਆਂ ਨੂੰ, ਕਿਉਂਕਿ ਟਾਈਮ ਕਾਫੀ ਹੋ ਗਿਆ ਵਾ, ਤੇ ਫਿਰ ਅਸੀਂ ਦਾਸਤਾਨ ਏ ਖਾਲਸਾ ਜਾਵਾਂਗੇ। ਸ਼ਹੀਦ ਬਾਬਾ ਸੰਗਤ ਸਿੰਘ ਜੀ ਲੰਗਰ ਹਾਲ ਆ। ਤੇ ਬੱਚੇ ਅਸੀਂ ਬਿਠਾ ਲਏ ਆ ਲਾਈਨ 'ਚ। ਬੱਚਿਆਂ ਨੂੰ ਸਾਡਿਆਂ ਨੂੰ ਕਹਿਣਾ ਨਹੀਂ ਪੈਂਦਾ ਕਿਉਂਕਿ ਬਹੁਤ ਸਿਆਣੇ ਆ। ਸਾਡਾ ਡਰਾਈਵਰ ਵੀ ਬਹੁਤ ਵਧੀਆ ਬਾਈ, ਇਹ ਤਾਂ ਛਾਵੇਂ ਲਿਆ ਕੇ ਖੜ੍ਹਾਤੀ ਬੱਸ, ਕਿਉਂਕਿ ਪਤਾ ਗਰਮੀ ਬਹੁਤ ਆ ਤੇ ਗਰਮੀ ਕਰਕੇ ਬੱਸ ਜਿਹੜੀ ਤਪ ਜਾਣੀ ਆ ਤੇ ਬੱਚਿਆਂ ਤੋਂ ਬੈਠਾ ਨਹੀਂ ਜਾਣਾਗਾ। ਬੱਸ ਦੇ ਵਿੱਚ ਬੱਚੇ ਚੜ੍ਹਾਤੇ ਆ ਸਾਰੇ। ਤੇ ਇੱਧਰ ਦੇਖੋ ਬਾਈ। ਲਓ ਬਾਈ, ਇਹ ਹੈਗਾ ਮੇਨ ਗੇਟ Dastan e shahadat ਦਾ ਜਿਹੜਾ। ਤੇ ਇੱਥੇ ਆਪਣੇ ਜਿਹੜੇ ਆਪਾਂ ਬੱਚੇ ਲਾ ਲਏ, ਬੱਸ ਪਾਰਕ ਕਰਤੀ ਆ ਤੇ ਇੱਥੋਂ ਐਂਟਰੀ ਆ। ਇਹ ਹੈਗਾ ਰੋਡ ਜਿਹੜਾ ਦੋਰਾਹੇ ਵਾਲਾ ਤੇ ਰੋਪੜ ਵਾਲਾ। ਇਹ ਸਾਰੀ ਸਾਡੀ ਟੀਮ ਆ ਬਾਈ ਜਿਹੜੀ ਅੱਜ ਆਈ ਆ। ਅਸੀਂ ਹੁਣ ਦਾਸਤਾਨ ਏ ਖਾਲਸਾ ਜਾਂ Dastan e shahadat ਦੇ ਜਿਹੜਾ ਵਿੱਚ ਆਪਾਂ ਪਹੁੰਚ ਚੁੱਕੇ, ਐਂਟਰੀ ਕਰ ਲਈ ਆ ਤੇ ਪਹਿਲਾਂ ਜਾਣਾ ਇਸ ਪਾਸੇ, ਇਸ ਬਿਲਡਿੰਗ ਦੇ ਵਿੱਚ। ਤੇ ਇੱਥੇ ਸਾਰਾ ਕੁਛ ਜਿਹੜਾ ਹੈਗਾ ਤੇ ਜਿਹਦੇ ਵਿੱਚ ਸਕਰੀਨਾਂ ਚੱਲਦੀਆਂ ਹਨ। ਇੱਥੇ ਲਿਖਿਆ ਵੀ ਹੋਇਆ ਅਜਾਇਬ ਘਰ, ਓਪਨ ਏਅਰ ਥੀਏਟਰ, ਪਾਣੀ ਪੀਣ ਵਾਲਾ, ਬਾਥਰੂਮ, ਰਿਸੈਪਸ਼ਨ, ਫੂਡ ਕਿਓਸਕ, ਪ੍ਰਬੰਧਕੀ ਬਲਾਕ, ਬਾਹਰ ਜਾਣ ਦਾ ਰਸਤਾ, ਜਿਹੜਾ ਇੱਥੇ ਸਾਰਾ ਕੁਛ ਲਿਖਿਆ ਹੋਇਆ ਵਾ ਇੱਧਰਲੇ ਪਾਸੇ, ਹਨਾ। ਇੱਧਰਲੇ ਪਾਸੇ ਵੇਖੋ ਬਈ, ਆਹ ਖੰਡਾ, ਬਹੁਤ ਵੱਡਾ ਖੰਡਾ ਲੱਗਾ ਹੋਇਆ। ਸਾਰੇ ਬੱਚੇ ਜਿਹੜੇ ਹੋ ਗਏ ਐਂਟਰ। ਤੇ ਇੱਥੇ Chamkaur di garhi 'ਚ ਜਿਹੜੀ ਜੰਗ ਹੋਈ ਸੀ, ਉਹਦੇ ਰਿਲੇਟਡ ਜਿਹੜੇ ਹਨਾ, ਇੱਥੇ ਮੂਰਤੀਆਂ ਵੀ ਇਹਨਾਂ ਦੀਆਂ ਲਾਈਆਂ ਹੋਈਆਂ। ਸਾਹਮਣੇ ਐਂਟਰੀ ਇੱਧਰਲੇ ਪਾਸੇ ਬਈ। Chamkaur di garhi ਦੇ ਵਿੱਚ ਜਿਵੇਂ ਜੰਗ ਹੋਈ ਸੀ, ਉਹਦੇ ਰਿਲੇਟਡ ਜਿਹੜੇ ਜਿੰਨੀਆਂ ਵੀ ਮੂਰਤੀਆਂ ਉਹ ਆਹ ਸਾਹਮਣੇ ਤੁਸੀਂ ਕੰਧ ਦੇਖ ਰਹੇ ਹੋ ਨਾ, ਇਹ ਤੇ ਆ ਬਣਾਈਆਂ ਹੋਈਆਂ ਆਸੇ-ਪਾਸੇ ਸਾਰੇ। ਤੇ ਬਾਕੀ ਇਹਦੇ ਅੰਦਰ ਹੀ ਜਿਹੜੇ ਉਹ ਥੀਏਟਰ ਬਣਿਆ ਹੋਇਆ ਵਾ, ਜਿਹਦੇ ਵਿੱਚ ਇਤਿਹਾਸ ਸਾਰਾ ਦੱਸਿਆ ਜਾਊਗਾ। ਤੇ ਉਹ ਵੀ ਆਪਾਂ ਹੁਣ ਦੇਖਦੇ ਆਂ, ਜਾਂਦੇ ਆਂ ਅੰਦਰ।
ਤੇ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਹ ਹੈਗੀ ਮੇਨ ਗੇਟ ਜਿਹੜਾ ਇੱਧਰਲਾ, ਸਾਹਮਣੇ ਖੰਡਾ ਬਣਿਆ ਹੋਇਆ ਵਾ ਤੇ ਹੋਰ ਵੀ ਬਹੁਤ ਕੁਛ ਇੱਥੇ ਹੈਗਾ ਦੇਖਣ ਨੂੰ, ਹਨਾ। ਤੇ ਇੱਧਰਲੇ ਪਾਸੇ ਕਾਫੀ ਇਹ ਜਿਹੜਾ ਵੱਡਾ ਇਹ ਜਿਹੜਾ Dastan e shahadat ਦਾ। ਘੋੜੇ ਦੇਖ ਰਹੇ ਹੋ ਪੰਜ, ਹਨਾ, ਤੇ ਇਹਨਾਂ ਤੇ ਸਿੰਘ ਬੈਠੇ ਹੋਏ ਨੇ। ਇਹ ਉਸ ਵੇਲੇ ਦੇ ਮਤਲਬ ਦਿਖਾਇਆ ਹੋਇਆ ਦ੍ਰਿਸ਼ ਵੀ ਜਦੋਂ Chamkaur di garhi ਦੇ ਵਿੱਚੋਂ ਪੰਜ ਸਿੰਘ ਭੇਜੇ ਸੀਗੇ 10 ਲੱਖ ਮੁਗਲ ਫੌਜ ਨਾਲ ਲੜਾਈ ਕਰਨ ਵਾਸਤੇ, ਹਨਾ, ਜਾਂ ਉਹਨਾਂ ਦਾ ਟਾਕਰਾ ਕਰਨ ਵਾਸਤੇ। ਤੇ ਉਹਨਾਂ ਸਿੰਘਾਂ ਦੀਆਂ ਜਿਹੜੀਆਂ ਇਹ ਪੰਜ ਇੱਥੇ ਮੂਰਤੀਆਂ ਘੋੜਿਆਂ ਸਮੇਤ ਬਣਾਈਆਂ ਗਈਆਂ। ਤੇ ਜਦੋਂ ਤੁਸੀਂ ਆਓਗੇ ਇੱਥੇ, ਇਹ ਤੁਸੀਂ ਦੇਖੋਗੇ ਸਾਹਮਣੇ ਇੱਧਰਲੇ ਪਾਸੇ ਖੰਡਾ ਵੀ ਬਣਿਆ ਹੋਇਆ ਵਾ ਜਿਹੜਾ ਸਿੱਖੀ ਸਰੂਪ ਦਾ ਇੱਕ, ਹਨਾ, ਸਾਹਮਣੇ। ਤੇ ਇੱਧਰਲੇ ਪਾਸੇ ਜਿਹੜੇ Chamkaur di garhi ਦੇ ਜਿਹੜਾ ਮਤਲਬ ਮੇਨ ਗੇਟ ਆ, ਉਹ ਐਵੇਂ ਦਾ ਸੀਗਾ, ਉਹ ਵੀ ਇੱਥੇ ਬਣਾਇਆ ਹੋਇਆ ਵਾ। Dastan e shahadat ਦੇ ਵਿੱਚ ਹੀ ਜਿਹੜੀ ਸੇਵਾਦਾਰਾਂ ਵੱਲੋਂ ਛਬੀਲ ਲਾਈ ਗਈ ਇੱਥੇ ਮਿੱਠੇ ਚੌਲਾਂ ਦੀ ਤੇ ਠੰਡੇ ਮਿੱਠੇ ਜਲ ਦੀ। ਤੇ ਸਾਰੀ ਸੰਗਤ ਨੂੰ ਕਿਹਾ ਗਿਆ ਬਈ ਛਕ ਕੇ ਜਾਣਾ। ਤੇ ਸੇਵਾਦਾਰ ਕਰੀ ਜਾਂਦੇ ਸੇਵਾ, ਤੇ ਇੱਧਰਲੇ ਸਾਡੇ ਸੇਵਾਦਾਰ ਵੀ ਜਿਹੜੇ ਸੇਵਾ ਕਰੀ ਜਾਂਦੇ ਚੌਲਾਂ ਦੀ।
ਬਹੁਤ ਵਧੀਆ ਸੇਵਾ ਕੀਤੀ ਬਾਈ ਜੀ ਦਾਸਤਾਨ ਸਿੱਖੀ ਆ ਆਪਣੇ ਹਿਸਾਬ ਨੇ।
ਪੰਜਵੀਂ ਕੌਲੀ।
ਛਬੀਲ ਲੱਗੀ ਹੋਈ ਆ।
ਰਾਮ ਸੇਵਕ ਦੀ ਪੰਜਵੀਂ। ਇੱਧਰ ਬੱਚੇ ਵੀ ਛਕੀ ਜਾਂਦੇ ਆ।
ਪਾਣੀ ਪੀ ਲਿਆ ਕਰੋ, ਪਾਣੀ ਚੰਗਾ ਗਰਮੀ ਵਿੱਚ।
ਹਾਂਜੀ, ਕਿੰਨੀਆਂ ਕੌਲੀਆਂ ਖਾਧੀਆਂ? ਹਾਂਜੀ, ਚਾਰ। ਅੱਛਾ, ਇੱਕ ਹੀ।
ਚਲੋ ਆ ਜਾਓ, ਬੁਲਾ ਲਿਆ ਸਾਰਿਆਂ ਨੂੰ।
ਸਾਡਾ ਜਿਹੜਾ ਮਿਊਜ਼ੀਅਮ ਹੈ ਨਾ Dastan e shahadat, ਇਹ 'ਚ ਦੋ ਤਰ੍ਹਾਂ ਦੀ ਇਨਫੋਰਮੇਸ਼ਨ ਹੈ। ਇੱਕ ਤਾਂ ਹੈਗੀ ਹੈ ਕਿ ਆਪਾਂ ਗੈਲਰੀ ਵਿੱਚ ਜਾਂਦੇ ਹਾਂ, ਸ਼ੋਅ ਦੇਖਦੇ ਹਾਂ ਤੇ ਆਪਾਂ ਨੂੰ ਇਤਿਹਾਸ ਪਤਾ ਲੱਗਦਾ ਤੇ ਆਪਾਂ ਫ੍ਰੀ ਹੋ ਜਾਂਦੇ ਹਾਂ। ਇੱਕ ਸਾਡੇ ਕੋਲ ਹਿਡਨ ਇਨਫੋਰਮੇਸ਼ਨ ਹੈ। ਉਹ ਕੀ ਹੈ? ਇੱਥੇ ਕਾਫੀ ਇੱਦਾਂ ਦੀਆਂ ਪੇਂਟਿੰਗਸ ਬਣੀਆਂ ਹੋਈਆਂ ਨੇ, ਕੁਝ ਇੱਦਾਂ ਦੇ ਸਟਰਕਚਰ ਬਣਾਏ ਗਏ ਨੇ ਜਿਨ੍ਹਾਂ ਵਿੱਚ ਵੀ ਇਤਿਹਾਸ ਜਿਹੜਾ ਛਿਪਿਆ ਹੋਇਆ। ਪਰ ਉਹ ਹੁੰਦਾ ਕਿ as per the interest of the visitor, ਕਿਉਂਕਿ ਇੱਕ ਦਿਨ ਦੇ ਵਿੱਚ 1000, 2000, 3000 ਬੰਦਾ ਆਉਂਦਾ ਹੈ। ਹਰੇਕ ਬੰਦੇ ਨੂੰ ਅਸੀਂ ਵੀ ਨਹੀਂ ਗਾਈਡ ਕਰ ਸਕਦੇ, ਇੰਨੀ ਕਪੈਸਿਟੀ ਨਹੀਂ ਹੁੰਦੀ ਬੰਦੇ ਅੰਦਰ, ਹੈ ਨਾ। ਸੋ ਅਸੀਂ ਫਿਰ ਕੀ ਕਰਦੇ ਹਾਂ ਕਿ ਐਜ਼ ਪਰ ਦਾ ਇੰਟਰਸਟ, ਜਿਹੜੇ ਵਿਜ਼ਟਰ ਵਿੱਚ ਇੰਟਰਸਟ ਹੈਗਾ, ਉਹ ਆ ਕੇ ਸਾਨੂੰ ਪੁੱਛਦੇ ਆ ਜੀ ਇੱਥੇ ਆਹ ਚੀਜ਼ ਬਣੀ ਸੀ, ਉਹ ਕਿਉਂ ਬਣਾਈ ਗਈ ਹੈ, ਤੇ ਫਿਰ ਅਸੀਂ ਉਹਨਾਂ ਨੂੰ ਗਾਈਡ ਕਰਦੇ ਹਾਂ। ਜਾਂ ਸਾਡਾ ਇੱਕ ਦੂਸਰਾ ਮੋਟਿਵ ਹੁੰਦਾ ਕਿ ਜਿਵੇਂ ਸਕੂਲ ਟ੍ਰਿਪ ਆਏ ਹੋਏ ਆ, ਕਾਲਜ ਟ੍ਰਿਪ ਆਏ ਆ, ਜਾਂ ਜਿਹੜੇ ਬੱਚੇ ਗੁਰਮਤਿ ਕੈਂਪ, ਸਾਡੇ ਕੋਲ ਕਾਫੀ ਗਰੁੱਪ ਆ ਰਹੇ ਨੇ, ਹਰ ਇੱਕ ਜ਼ਿਲ੍ਹੇ ਤੋਂ ਕੋਈ ਨਾ ਕੋਈ ਗਰੁੱਪ ਡੇਲੀ ਆਉਂਦਾ ਹੀ ਆ, ਜਿਹੜੇ ਕਿ ਗੁਰਮਤਿ ਕੈਂਪ ਬੱਚਿਆਂ ਦੇ ਲੱਗੇ ਹੋਏ ਆ। ਸੋ ਉਹਨਾਂ ਬੱਚਿਆਂ ਨੂੰ ਦੱਸਣ ਦਾ ਸਾਡਾ ਇਹ ਫਰਜ਼ ਬਣ ਜਾਂਦਾ ਕਿ ਜਿਹੜੀਆਂ ਹਿਡਨ ਸੀਕ੍ਰੇਟ ਇਨਫੋਰਮੇਸ਼ਨ ਹੈਗੀਆਂ ਤੁਹਾਡੇ ਸਾਹਮਣੇ ਲੈ ਕੇ ਆਈਏ। ਪਰੰਪਰਾ ਮਹਾਰਾਜ ਨੇ ਸ਼ੁਰੂ ਕੀਤੀ ਕਿ ਜਥੇਦਾਰ ਬਣੋ, ਆਪਣਾ ਆਪਣਾ ਜਿਹੜੇ ਏਰੀਏ 'ਚ ਰਹਿੰਦੇ ਨਾ, ਲੋਕਾਂ ਨੂੰ ਸੁੱਖ ਮਿਲੇ, ਉਹ ਲੋਕ ਆਪਣੀ ਚੰਗੀ ਜ਼ਿੰਦਗੀ। ਚਲੋ ਜੀ।
ਸਾਰਿਆਂ ਨੇ ਬਾਹਾਂ ਖੜੀਆਂ ਕਰਕੇ ਜਿਵੇਂ ਸਕੂਲ ਚ ਲਾਉਂਦੇ ਸੀ ਨਾ, ਉਵੇਂ ਲਾਉਣੇ, ਠੀਕ ਆ?
ਹਾਂ।
ਅਕਾਲ ਤਖਤ ਮਹਾਨ ਹੈ। ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ। ਸਿੱਖ ਪੰਥ ਦੀ ਸ਼ਾਨ ਹੈ। ਮੈਂ ਕੁਝ ਕਰਨਾ ਹੈ। ਮੈਂ ਮੈਂ ਕੁਝ ਕਰਨਾ ਹੈ। ਮੈਂ ਕੁਝ ਕਰਨਾ ਹੈ। ਆਓ ਰਲ ਮਿਲ ਮੋਰਚਾ ਲਾਈਏ। ਕਰਕਟ ਵਿੱਚੋਂ ਨਸ਼ੇ ਭਜਾਈਏ। ਆਓ ਰਲ ਮਿਲ ਮੋਰਚਾ ਲਾਈਏ। ਕਰਕਟ ਵਿੱਚੋਂ ਨਸ਼ੇ ਭਜਾਈਏ। ਅਕਾਲ ਤਖਤ ਮਹਾਨ ਹੈ। ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ। ਸਿੱਖ ਪੰਥ ਦੀ ਸ਼ਾਨ ਹੈ। Chamkaur di garhi ਨੂੰ ਕੇਸਰੀ ਪ੍ਰਣਾਮ ਹੈ। Chamkaur di garhi ਨੂੰ ਕੇਸਰੀ ਪ੍ਰਣਾਮ ਹੈ। ਸਰਹੰਦ ਦੀ ਦੀਵਾਰ ਨੂੰ ਕੇਸਰੀ ਪ੍ਰਣਾਮ ਹੈ। ਸਰਹੰਦ ਦੀ ਦੀਵਾਰ ਨੂੰ ਕੇਸਰੀ ਪ੍ਰਣਾਮ ਹੈ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
ਅੱਜ ਨਾ ਉਹ ਸਾਹਮਣੇ ਗੜ੍ਹੀ ਚਮਕੌਰ ਦੀ ਹੈ ਤੇ ਗੁਰੂ ਗੋਬਿੰਦ ਸਿੰਘ ਜੀ, ਵੱਡੇ ਜੀ ਸਾਹਿਬਜ਼ਾਦਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਬੜੇ ਖੁਸ਼ ਹੋਏ ਹੋਣੇ ਇਹਨਾਂ ਨੂੰ ਦੇਖ ਕੇ ਨਾ, ਵੀ ਉਹ ਦੇਖੋ ਸਾਹਮਣੇ ਜੈਕਾਰੇ ਲੱਗਦੇ ਆ, ਆਪਾਂ ਸ਼ਹਾਦਤਾਂ ਦੇ ਕੇ ਆਏ ਹਾਂ, ਅੱਜ ਵੀ ਉੱਥੇ ਜੈਕਾਰੇ ਲੱਗਦੇ ਆ, ਹਨਾ। ਬੜੇ ਖੁਸ਼ ਹੋਏ ਨੇ ਅੱਜ ਉਹ। ਜਿਉਂਦੇ ਵੱਸਦੇ ਰਹੋ ਸਾਰੇ ਵੀਰੇ। ਚਲੋ ਜੀ।
ਇੱਥੇ ਬਈ ਆ ਜਿਹੜੇ ਬਣੇ ਹੋਏ ਆ ਥੰਮ੍ਹ ਹਨਾ, ਤੁਸੀਂ ਦੇਖ ਸਕਦੇ ਹੋ। ਇੱਥੇ ਜਿਵੇਂ ਸ਼ਹੀਦ ਸਿੰਘਾਂ ਦੇ ਨਾਮ ਲਿਖੇ ਹੋਏ ਆ ਜਿਹੜੇ Chamkaur di garhi ਦੇ ਵਿੱਚ ਸ਼ਹੀਦ ਹੋਏ ਸੀ, ਜਿਵੇਂ ਭਾਈ ਅਜਬ ਸਿੰਘ ਸਪੁੱਤਰ ਭਾਈ ਮਣੀ ਸਿੰਘ, ਭਾਈ ਦਾਨ ਸਿੰਘ ਭਰਾ ਭਾਈ ਮਣੀ ਸਿੰਘ, ਭਾਈ ਅਜੈਬ ਸਿੰਘ ਸਪੁੱਤਰ ਭਾਈ ਮਣੀ ਸਿੰਘ ਜੀ। ਐ ਸਾਰਿਆਂ ਦੇ ਇੱਥੇ ਨਾਮ ਲਿਖੇ ਹੋਏ ਆ। ਆ ਜਿੰਨੇ ਵੀ ਇੱਥੇ ਥੰਮ੍ਹ ਬਣਾਏ ਹੋਏ ਆ ਨਾ, ਤੇ ਇਹਨਾਂ ਦੇ ਸਾਰਿਆਂ ਦੇ ਨਾਮ ਲਿਖੇ ਹੋਏ ਆ। ਤੇ ਪਰ ਆ ਜਿਹੜੇ ਵਿਚਾਲੇ ਦੋ ਵੱਡੇ ਬਣੇ ਹੋਏ ਥੰਮ੍ਹ, ਇਹਦੇ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਸਪੁੱਤਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਸਾਹਿਬਜ਼ਾਦਾ ਜੁਝਾਰ ਸਿੰਘ, ਉਹਨਾਂ ਦੇ ਜਿਹੜੇ ਇਹ ਵਿਚਾਲੇ ਬਣੇ ਹੋਏ ਆ, ਤੁਸੀਂ ਦੇਖ ਸਕਦੇ ਹੋ ਨਾ। ਆਹ ਨਾਮ ਵੀ ਲਿਖੇ ਹੋਏ ਆ ਬਈ ਇੱਧਰਲੇ ਪਾਸੇ ਆ ਦੇਖੋ, ਤੇ ਇੱਧਰਲੇ ਪਾਸੇ ਵੀ। ਟੋਟਲ ਮਿਲਾ ਕੇ ਇਹ ਜਿਹੜੇ 42 ਥੰਮ੍ਹ ਬਣੇ ਹੋਏ ਆ, ਦੋ ਸਾਹਿਬਜ਼ਾਦਿਆਂ ਦੇ ਵਿੱਚ ਮਿਲਾ ਕੇ ਤੇ 40 ਸਿੰਘਾਂ ਦੇ, ਬਾਕੀ ਉਹਨਾਂ ਦੇ ਨਾਮ ਲਿਖੇ ਹੋਏ ਆ ਅਲੱਗ-ਅਲੱਗ, ਹਨਾ।
ਇਤਿਹਾਸ ਬਾਰੇ ਜੋ ਜਾਣਕਾਰੀ ਮਿਲਦੀ ਆ, ਦੱਸਿਆ ਜਾਂਦਾ ਹੈਗਾ ਵੀ ਸਾਡਾ ਇਤਿਹਾਸ ਕੀ ਹੈ, ਬੱਚਿਆਂ ਨੂੰ ਪਤਾ ਲੱਗਦਾ ਵੀ ਕੌਣ ਸੀ ਗੁਰੂ ਗੋਬਿੰਦ ਸਿੰਘ ਜੀ, ਕੌਣ ਸੀ ਛੋਟੇ ਸਾਹਿਬਜ਼ਾਦਿਆਂ ਬਾਰੇ, ਬੰਦਾ ਸਿੰਘ ਬਹਾਦਰ ਕੌਣ ਸੀਗਾ। ਬਹੁਤ ਵਡਮੁੱਲੀ ਜਾਣਕਾਰੀ ਹੈ ਜਿਹੜੀ ਅੱਜ ਅਸੀਂ ਇੱਥੇ ਪ੍ਰਾਪਤ ਕੀਤੀ ਹੈ, ਛੋਟੇ ਨੰਨ੍ਹੇ ਮੁੰਨੇ ਬੱਚਿਆਂ ਨੇ ਵੀ ਪ੍ਰਾਪਤ ਕੀਤੀ ਹੈ। ਅਸੀਂ ਫੇਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। Gurudwara ktalgarh sahib ਦੇ ਤੇ Dastan e shahadat ਦੇ ਅਸੀਂ ਦਰਸ਼ਨ ਕਰਕੇ ਹੁਣ ਅਸੀਂ ਪਹੁੰਚ ਗਏ ਹਾਂ ਬੱਸ ਕੋਲੇ, ਤੇ ਸੰਗਤ ਸਾਡੀ ਜਿਹੜੀ ਉਹ ਵੀ ਪਹੁੰਚਣੀ ਹੋ ਗਈ ਸ਼ੁਰੂ, ਬੱਚੇ ਜਿਹੜੇ ਬੈਠਣੇ ਹੋ ਗਏ ਸ਼ੁਰੂ। ਤੇ ਇੱਧਰਲੇ ਪਾਸੇ ਅਸੀਂ ਆ ਬਹਿ ਗਏ, ਅੱਧੇ ਆ ਆਉਂਦੇ ਭੱਜੇ।
ਚਲੋ ਜੀ ਫੌਜੀ ਸਾਹਿਬ।
ਚਲੋ ਵੀ ਚਲੋ।
ਜਾਣਾ।
ਆਪਾਂ ਦਰਸ਼ਨ ਕਰ ਲਏ ਸੀ ਗੁਰਦੁਆਰਾ ਸਾਹਿਬ ਦੇ ਤੇ Dastan e shahadat ਦੇ, ਤੇ ਉਸ ਤੋਂ ਬਾਅਦ ਹੁਣ ਆਪਾਂ ਚਾਲੇ ਪਾਤੇ ਆ ਪਿੰਡ ਨੂੰ ਸਾਰੀ ਸੰਗਤ ਨੇ। ਸੋ ਇੱਥੇ ਆਪਣੇ ਵਲੌਗ ਦੀ ਸਮਾਪਤੀ ਆ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮਿਲਦੇ ਆ ਅਗਲੀ ਵੀਡੀਓ ਦੇ ਨਾਲ ਜਲਦੀ।